ਮੈਂ ਪੰਜਾਬ ਗਵਰਨਮੈਂਟ ਦਾ ਆਪਣੇ ਐਮਐਲਏ ਅਮਰਪਾਲ ਸਿੰਘ ਜੀ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੋਂ ਨੇ ਆਪਣੇ ਸ਼ੈਰੀ ਸਾਹਿਬ ਅਮਰਸ਼ੇਰ ਸਿੰਘ ਸ਼ੈਰੀ ਜੀ ਐਮਐਲਏ ਬਟਾਲਾ ਤੇ ਸਾਜ ਗੁਰੂਪ ਸਿੰਘ ਸੇਖਵਾ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਕੀਤਾ ਵਾ ਉਹਨਾਂ ਨੇ ਮੇਰੀ ਪਰਫਾਰਮੈਂਸ ਦੇਖ ਕੇ ਕਾਦੀਆਂ ਦੇ ਵਿੱਚ ਤੇ ਮੈਨੂੰ ਇਥੋਂ ਦਾ ਇਹਨਾਂ ਨੇ ਚੇਅਰਮੈਨ ਕਾਇਡ ਕੀਤਾ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਂਜੀ ਮੈਂ ਜਿਹੜੀ ਆਫਰ ਦਿੱਤੀ ਹੈ ਜੀ ਮੈਂ ਇਹ ਕਾਫੀ ਚੀਜ਼ ਤੋਂ ਮੈਂ ਇਹ ਵੇਖਦਾ ਕਿ ਨੌਜਵਾਨ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਬੜੀ ਚਿਰ ਤੋਂ ਇਹ ਕੋਸ਼ਿਸ਼ ਕਰਦਾ ਹਾਂ ਹਰ ਬੰਚ ਤੇ ਮੈਂ ਗੱਲ ਕਰਦਾ ਹਾਂ ਆਪਣੇ ਜਿਹੜੇ ਸਾਡੇ ਸਾਥੀ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਵੀ ਮੈਂ ਗੱਲ ਕਰਦਾ ਹਾਂ ਕਿ ਕੋਈ 8 10 20 25 ਮੁੰਡੇ ਜੇ ਕੋਈ ਕੰਮ ਸਿੱਖਣਾ ਚਾਹਣ ਤੇ ਉਹ ਆਉਣ ਮਹੀਨਾ ਤੋਂ ਮਹੀਨੇ ਕੰਮ ਸਿੱਖਣ ਉਹਨਾਂ ਨੂੰ ਅਸੀਂ ਮਿਨੀਮਮ ਵੇਜਿਸ ਕੋਈ ਨਾ ਕੋਈ ਦਵਾਂਗੇ 5-7-8000 10000 ਤੱਕ ਵੀ ਦਵਾਂਗੇ ਉਹਨਾਂ ਦਾ ਕੰਮ ਵੇਖ ਕੇ ਜਦੋਂ ਉਹ ਕੰਮ ਸਿੱਖ ਜਾਣ ਫਿਰ ਉਹਨਾਂ ਦੀ ਅਸੀਂ ਤਨਖਾਹ ਵੀ ਫਿਕਸ ਕਰ ਦੇਾਂਗੇ ਤਾਂ ਕਿ ਉਹਨਾਂ ਨੂੰ ਇੱਕ ਲਾਲਚ ਬਣਿਆ ਰਵੇ ਵੀ ਅਸੀਂ ਇੱਕ ਕੰਮ ਸਿੱਖਣਾ ਵਾ ਅਸੀਂ ਸਾਨੂੰ ਕੋਈ ਨਾ ਕੋਈ ਪੈਸੇ ਮਿਲਦੇ ਨੇ ਸਾਡੀ ਤੇ ਇਹ ਆ ਕਿ ਭਾਵੇਂ ਉਹ ਸਾਡੇ ਕੰਮ ਨਾ ਕਰਨ ਕਿਤੇ ਨਾ ਕਿਤੇ ਤੇ ਆਪਣੀ ਜ਼ਿੰਦਗੀ ਦੇ ਕੋ ਆਪਣਾ ਕੰਮ ਸਫਲ ਕਰਨਗੇ ਇਸ ਕਰਕੇ ਉਹ ਉਸ ਜਿਹੜੀ ਮੈਂ ਰੀਟਮੈਂਟ ਦਿੱਤੀ ਉੱਤੇ ਮੈਂ ਐਵੇਂ ਆ ਮੈਂ ਚਾਹੁੰਨਾ ਕਿ ਮੇਰੇ ਕੋ ਸਾਡੀਆਂ ਫੈਕਟਰੀਆਂ ਘੱਟੋ ਘੱਟ 10 ਵਰਕਰ ਹੋਣ ਹੋਰ 10 ਵੀ ਹੋਰ ਹੋਣ ਉਹ ਵੀ ਮੈਂ ਐਡਜਸਟ ਕਰਵਾਵਾਂਗਾ ਦੇਖੋ ਗੱਲ ਇਹ ਆ ਜੀ ਮੈਂ ਸਮਾਜ ਸੇਵਾ ਦੇ ਨਾਲ ਜੁੜਿਆ ਹਾਂ ਮੇਰਾ ਕਦੀ ਵੀ ਕੋਈ ਇਹ ਮਕਸਦ ਨਹੀਂ ਹੁੰਦਾ ਕਿ ਮੈਂ ਪੋਲੀਟੀਕਲੀ ਜਾਂ ਦੂਜਾ ਤੀਜਾ ਐਵੇਂ ਆਪਣੇ ਆਪ ਨੂੰ ਸ਼ੋਅ ਆਫ ਕਰਨਾ ਵਾਂ ਜਿਹੜਾ ਮੇਰਾ ਪਰਮਾ ਸਵਾਗਤ ਹੋਇਆ ਵਾ ਇਹ ਮੇਰਾ ਫਰੈਂਡ ਸਰਕਲ ਹੀ ਇਹੋ ਜਿਹਾ ਵਾ ਰਿਸ਼ਤੇ ਧਾਰਨੇ ਸੱਜਣ ਮਿੱਤਰ ਨੇ ਜਿਹੜੇ ਹਰ ਥਾਂ ਮੇਰ ਨਾਲ ਨੇਵਦੇ ਨੇ ਆਪਾਂ ਵੀ ਕੋਸ਼ਿਸ਼ ਕਰੀਦੀ ਆ ਵੀ ਹਰ ਥਾਂ ਇੱਕ ਦੂਜੇ ਨਾਲ ਕੋਆਪਰੇਟ ਕਰੀਏ ਇਸ ਕਰਕੇ ਇਹ ਜਿਹੜਾ ਆਪਣਾ ਪਰਮਾ ਸਵਾਗਤ ਮਿਲਿਆ ਉਸੇ ਗੱਲ ਦਾ ਹੀ ਸ਼ੇਰ ਹੈ ਇਹਨਾਂ ਮੇਰੇ ਸੱਜਣਾ ਮਿੱਤਰਾਂ ਨੂੰ ਭੈਣ ਭਰਾਵਾਂ ਨੂੰ ਕਿ ਜਿਹੜੇ ਮੇਰ ਨਾਲ ਪਿਆਰ ਕਰਦੇ ਆ ਮੈਂ ਦੇਖੋ ਇਹੋ ਕਹਿਣਾ ਚਾਹਾਂਗਾ ਮੈਂ ਜਿਹੜੀ ਵੀ ਐਡਮਿਸ਼ਨ ਹੋਣੀ ਆ ਉਹ ਮੈਰਿਟ 베ਸ ਤੇ ਹੋਣੀ ਆ ਸਭ ਕੰਪਿਊਟਰਾਈਜ਼ਡ ਸਿਸਟਮ ਆ ਇਸ ਕਰਕੇ ਅਪਲਾਈ ਕਰਨ ਉਹਨਾਂ ਟ੍ਰੇਡਾਂ ਦੇ ਵਿੱਚ ਅਪਲਾਈ ਕਰਨ ਜਿਨ੍ਹਾਂ ਦਾ ਅੱਗੇ ਸਕੋਪ ਆ ਕਾਫੀ ਟ੍ਰੇਡ ਇੱਥੇ ਇਹੋ ਜਿਹੇ ਨੇ ਜਿਨ੍ਹਾਂ 'ਚ ਕਾਫੀ ਸਕੋਪ ਆ ਇੰਡਸਟਰੀ ਦੇ ਵਿੱਚ ਤੇ ਮਾਰਕੀਟ ਵਿੱਚ ਕਾਫੀ ਸਕੋਪ ਆ ਬਾਕੀ ਕਈ ਜਿਨ੍ਹਾਂ ਨੂੰ ਕੋਈ ਨਹੀਂ ਵੀ ਇਹਦੇ ਬਾਰੇ ਪਤਾ ਲੱਗਦਾ ਜਾਂ ਕੋਈ ਅਸੀਂ ਸਾਡੇ ਕੋਲ ਹੋਣ ਆਪਾਂ ਜਾਂ ਹੀ ਪ੍ਰਿੰਸੀਪਲ ਸਾਹਿਬ ਜਾਂ IMC ਦੀ ਪੂਰੀ ਟੀਮ ਉਹਨਾਂ ਨੂੰ ਗਾਈਡ ਕਰੇਗੀ ਵੀ ਇਸ ਤੁਸੀਂ ਆਪਣਾ ਸਿਲੇਬਸ ਜੁਆਇਨ ਕਰੋ ਜਿਸ ਤੁਹਾਨੂੰ ਆਸਾਨੀ ਦੇ ਨਾਲ ਐਡਮਿਸ਼ਨ ਮਿਲ ਜਾਵੇ ਕਿਉਂਕਿ ਅੱਜ ਕੱਲ ਸਾਰਾ ਮੈਰਿਟ ਬੇਸ ਤੇ ਕੰਪਿਊਟਰਾਈਜ਼ ਹੋ ਗਿਆ ਵਾ ਤੇ ਚੇਅਰਮੈਨ ਜਾਂ IMC ਦੀ ਬਹੁਤ ਟਾਕ ਪਾਵਰ ਹੁੰਦੀ ਹੈ ਵੀ ਕਿਸੇ ਨੂੰ ਐਡਜਸਟ ਕਰ ਸਕੇ ਅੱਜ ਸਾਕੇ ਗਵਰਨਮੈਂਟ IT ਚੀਮਾਕੁਟੀ ਵਿਖੇ ਚੇਅਰਮੈਨ ਸ੍ਰੀ ਸ਼ਕਿੰਦਰ ਸਿੰਘ ਜੀ ਦੀ ਅੱਜ ਤਾਲਕਸ਼ੀ ਕੀਤੀ ਗਈ ਆ ਉਹਨਾਂ ਦੇ ਨਾਲ ਜਿੰਨੇ ਵੀ ਮੈਂਬਰਾਂ ਸਾਹ ਪਹੁੰਚੇ ਉਹਨਾਂ ਦੀ ਵੀ ਤਾਲਕਸ਼ੀ ਕੀਤੀ ਗਈ ਆ ਕੀ ਕਹਿ ਕੇ ਗਏ ਨੇ ਜੀ ਉਹ ਸਾਨੂੰ ਬੜਾ ਵਧੀਆ ਸਹਿਯੋਗ ਕਰਕੇ ਗਏ ਜੀ ਆਈਟੀਆਈ ਨੂੰ ਉਹਨਾਂ ਨੂੰ ਬੱਚਿਆਂ ਦੀ ਪਲੇਸਮੈਂਟ ਬਾਰੇ ਕਿਹਾ ਗਿਆ ਵਾ ਕਿ ਜਿੰਨੇ ਵੀ ਬੱਚੇ ਪਾਸ ਆਊਟ ਤੁਹਾਡੇ ਕੋਲ ਹੁੰਦੇ ਆ ਪਿਕਚਰਨਲ ਮਸ਼ੀਨਰੀ ਜਿੰਨੇ ਵੀ ਹੈਗੇ ਆ ਉਹ ਆਪਾਂ ਆਪਣੀਆਂ ਰੱਖੀਆਂ ਦੇ ਵਿੱਚ ਉਹਨਾਂ ਨੂੰ ਪਲੇਸ ਜਿਹੜਾ ਕਰ ਸਕਦੇ ਆ ਤੁਹਾਡੇ ਕੋਲ ਭੇਜੋ ਤੈਨੂੰ ਤੋਪਰੰਤ ਬਿਲਕੁਲ ਜੀ ਪਹਿਲਾਂ ਆਈਟੀਆਈ ਕਾਦੀਆਂ ਦੇ ਚੇਅਰਮੈਨ ਸਹੀ ਉਹਨਾਂ ਦਾ ਕੰਮਕਾਜ ਜਿਹੜਾ ਬਹੁਤ ਵਧੀਆ ਸੀ ਸਟੂਡੈਂਟਾਂ ਪ੍ਰਤੀ ਉਹਨਾਂ ਦੀ ਜਿਹੜੀ ਲਗਨ ਬਹੁਤ ਵਧੀਆ ਸੀ ਉਹਨਾਂ ਨੇ ਕਾਫੀ ਬੱਚੇ ਜਿਹੜੇ ਕਾਦੀਆਂ ਤੋਂ ਵੀ ਪਲੇਸ ਨੱਠੀ ਦੇ ਵਿੱਚ ਕਰਾਏ ਆ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਫਿਰ ਦੁਬਾਰਾ ਜਿਹੜਾ ਵਾ ਗਵਰਨਮੈਂਟ ਆਈਟੀਆਈ ਚੰਨਾ ਕੁੱਡੀ ਦਾ ਜਿਹੜਾ ਚੇਅਰਮੈਨ ਹੁਣ ਨਿਯੁਕਤ ਕੀਤਾ ਗਿਆ ਵਾ ਆਪ ਸਰਕਾਰ ਵੱਲੋਂ ਤੁਹਾਡੇ ਨੂੰ ਸਵਾਗਤ ਕੀਤਾ ਗਿਆ ਅਸੀਂ ਬਹੁਤ ਫਰਮਾ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਈਟੀ ਪਹੁੰਚਣ ਤੇ ਉਹਨਾਂ ਦਾ ਤਹਿ ਦਿਲੋਂ ਉਹਨਾਂ ਦਾ ਬ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਸਟਾਫ ਵੱਲੋਂ ਉਹਨਾਂ ਦਾ ਧੰਨਵਾਦ ਵੈਲਕਮ ਕੀਤਾ ਗਿਆ ਆਈਟੀਆ ਪਹੁੰਚਣ ਤੇ ਤੁਹਾਡੇ ਮਾਦੀਮ ਰਹੀਂ ਆਪਾਂ ਇਲਾਕਾ ਨਿਵਾਸੀਆਂ ਨੂੰ ਜਿਹੜੀ ਸੂਚਨਾ ਦੇਣਾ ਚਾਹੁੰਦੇ ਆ ਕਿ ਐਡਮਿਸ਼ਨ ਜਿਹੜੀ ਆ ਜੂਨ ਵਿੱਚ ਸ਼ੁਰੂ ਹੋ ਚੁੱਕੀ ਆ ਸਾਡੇ ਇਸ ਟਾਈਮ ਪੰਜ ਕੋਰਸ ਜਿਹੜੇ ਅਸੀਂ ਸ਼ੁਰੂ ਕੀਤੇ ਆ ਜਿਹਦੇ ਵਿੱਚ ਇਲੈਕਟ੍ਰੀਸ਼ੀਅਨ ਵੈਲਡਰ ਪਲੰਬਰ ਆਰ.ਏ.ਸੀ ਤੇ ਸਿਵਲ ਡਰਾਫਟਸਮੈਨ ਸੋ ਇਲਾਕਾ ਨਿਵਾਸੀ ਨੂੰ ਤੁਹਾਡੇ ਮਾਦੀਮ ਰਮੇ ਸੂਚਿਤ ਕਰਨਾ ਚਾਹੁੰਦੇ ਆ ਕਿ ਆਈਟੀਆ ਆਣ ਕੇ ਵੱਧ ਤੋਂ ਵੱਧ ਇਹਦਾ ਫਾਇਦਾ ਕਰੋ ਯਾਨੀ ਵੇ ਸਟੂਡੈਂਟ ਪਾਸ 2 ਪਾਸਵਾ 10ਵੀਂ ਪਾਸਵਾ ਜੇ ਕਿਸੇ ਬੱਚੇ ਨੇ ਫੇਰ ਪਾਸ ਕਰਕੇ ਵੀ ਕੋਈ ਘਰ ਬੈਠਾ ਵਾ ਉਹ ਵੀ ਆਜ ਕੋ ਆਣ ਕੇ ਤੇ ਐਡਮਿਸ਼ਨ ਜਿਹੜੀ ਲੈ ਸਕਦਾ ਵਾ ਅਸੀਂ ਟ੍ਰੇਨਿੰਗ ਦੇ ਨਾਲ ਨਾਲ ਪਾਸ ਹੋਣ ਅਪਰੰਤ ਹੀ ਉਹਨਾਂ ਨੂੰ ਆਪਾਂ ਇੰਡਸਟਰੀ ਦੇ ਵਿੱਚ ਜਿਹੜਾ ਉਹ ਪਲੇਸ ਬੱਚਿਆਂ ਨੂੰ ਕੀਤਾ ਜਾਂਦਾ ਵਾ ਸੋ ਇਲਾਕਾ ਨਿਵਾਸੀਆਂ ਨੂੰ ਇਹਦਾ ਵੱਧ ਤੋਂ ਵੱਧ ਜਿਹੜਾ ਵਾ ਨਵੀਂ ਬਣੀ ਆਈਟੀਆ ਦਾ ਫਾਇਦਾ ਚੁੱਕਣਾ ਚਾਹੀਦਾ ਵਾ ਧੰਨਵਾਦ